मुठभेड़ में अमरपाल सिंह नाम का गैंगस्टर मारा गया। बताया जा रहा है कि अमरपाल सिंह गांव भंगवा का रहने वाला है। उधर अमरपाल सिंह की मौत की खबर उनके गांव पहुंची तो उनके परिवार में मातमी माहौल छा गया। इस मौके पर मीडिया से बात करते हुए अमरपाल सिंह के पिता ने कहा कि वह पिछले ढाई साल से घर नहीं आ रहे थे। वह शुरू से ही मजदूरी करते थे। जब उनसे पूछा गया कि उनके बेटे के पास से हेरोइन बरामद हुई है और उन्होंने कहा कि हमें इस बारे में कुछ नहीं पता। अमरपाल सिंह के पिता ने कहा कि उसकी उम्र।
ਜੀ ਭਾਜੀ, ਕੀ ਨਾਮ ਆਪਣਾ?
ਮਨਜੀਤ ਸਿੰਘ ਜੀ।
ਇਹ ਅਮਰਜੀਤ ਆਪਣਾ ਕੀ ਲੱਗਦਾ ਸੀ?
ਬੇਟਾ ਸੀ।
ਤੁਹਾਡਾ ਬੇਟਾ ਸੀ ਅਮਰਜੀਤ ਜਿਹੜਾ ਆਪਣਾ ਅਮਰੀ ਹੈ?
ਹਾਂਜੀ ਹਾਂਜੀ।
ਅੱਛਾ, ਤੇ ਕੀ ਕਹਾਣੀ ਹੈ ਇਹ, ਕਿਸ ਕਾ ਕਰਕੇ?
ਇਹ ਤਾਂ ਸਾਰੇ ਮਾਲਕ ਹੀ ਜਾਣਦਾ, ਸਾਨੂੰ ਤੇ ਇੰਨੀਆਂ ਗੱਲਾਂ ਦਾ ਪਤਾ ਨਹੀਂ ਆ ਵੀ ਉਹ ਕੀ ਕਰਦਾ ਸੀ। ਪਹਿਲਾਂ ਉਹ ਰਾਜ ਮਿਸਤਰੀ ਦੇ ਨਾਲ ਲੇਬਰ ਕਰਦਾ ਸੀ ਤੇ ਬਾਕੀ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਕਿ ਕੀ ਕਰਦਾ ਕੀ ਨਹੀਂ ਕਰਦਾ ਉਹ।
ਠੀਕ ਹੈ।
ਕੋਈ ਸ- ਅਹ
ਘਰੋਂ ਤੁਸੀਂ ਬਦਖਲ ਕੀਤਾ ਸੀ ਜਾਂ ਕਿੱਦਾਂ ਸੀਗਾ?
ਹਾਂਜੀ ਹਾਂਜੀ।
ਬਦਖਲ ਕੀਤਾ ਸੀ।
ਹਾਂਜੀ।
ਤੇ ਕਿੰਨੀ ਦੇਰ ਦਾ ਇਹ ਕੰਮ ਦੇ ਵਿੱਚ ਪਿਆ ਉਹ?
ਪਤਾ ਨਹੀਂ ਇਹ ਸਰ, ਸਾਨੂੰ ਤੇ ਆਈਡੀਆ ਤੇ ਕੋਈ ਨਹੀਂ ਸਾਨੂੰ, ਪਰ ਇਹ ਆ ਵੀ ਅਸੀਂ ਅੱਕ ਕੇ ਕੀਤਾ ਸੀ ਉਹਨੂੰ ਵੀ ਮਤਲਬ ਵੀ ਮੁੜ ਕੇ ਅਸੀਂ ਉਹਨੂੰ ਪਹਿਲਾਂ ਉਹਨੂੰ ਬੇਦਖਲੀ ਤੋਂ ਪਹਿਲਾਂ ਜੋ ਕੰਮ ਕਰਦਾ ਸੀ ਵਧੀਆ ਇੱਥੇ ਪਿੰਡ ਠੇਕੇਦਾਰਾਂ ਨਾਲ ਜਿਹੜਾ ਮਜ਼ਦੂਰੀ ਕਰਦਾ ਸੀ, ਉਦੋਂ ਅਸੀਂ ਇਹਨੂੰ ਚਲੋ ਬਾਕੀ ਤੁਹਾਨੂੰ ਪਤਾ ਹੀ ਆ ਬੱਚੇ ਸਾਰਾ ਆਖੇ ਨਹੀਂ ਲੱਗਦੇ।
ਹਾਂ ਹਾਂ, ਠੀਕ ਹੈ।
ਇਹ ਕਿੰਨੇ ਚਿਰ ਤੋਂ ਘਰ ਨਹੀਂ ਆਉਂਦਾ ਪਿਆ ਸੀ?
ਇਹ ਘਰ ਸਰ ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ।
ਹਾਂਜੀ।
ਕੋਈ ਘਰ ਅਹ, ਮੁੰਡੇ ਵਗੈਰਾ ਵੀ ਇਹਦੇ ਨਾਲ ਆਉਂਦੇ ਸੀ ਜਾਂ ਕੁਛ ਗੈਂਗਸਟਰ ਵਗੈਰਾ ਵੀ ਕੋਈ ਆਉਂਦੇ ਸੀ ਜਾਂ ਸੰਦ
ਨਹੀਂ ਸਰ, ਇੱਥੇ ਤੇ ਸਰ ਸਾਡੇ ਘਰ ਤੇ ਨਹੀਂ ਕਦੀ ਕੋਈ ਆਇਆ।
ਕੋਈ ਸੱਕੇ ਵੇਲੇ ਸੰਦ ਵਗੈਰਾ ਕੋਈ ਨਾਲ ਲਿਆ ਹੋਇਆ ਹਥਿਆਰ ਵਗੈਰਾ?
ਕੁਛ ਨਹੀਂ ਸਰ, ਇੱਥੇ ਤੁਹਾਨੂੰ ਪਤਾ।
ਕਿੰਨੇ ਕਿੰਨੇ ਬੱਚੇ ਉਹਦੇ?
ਕਿਤੇ ਨਹੀਂ ਸਰ, ਵਿਆਹ ਨਹੀਂ ਹੋ।
ਵਿਆਹਿਆ ਕਿ ਵਿਆਹਿਆ ਨਹੀਂ?
ਇਹ ਤੁਹਾਨੂੰ ਇਸ ਗੱਲ ਦਾ ਪਤਾ
ਉਮਰ ਹੋਊ ਵੀਹ ਕੁ ਸਾਲ ਦੀ ਕੋ।
ਉਹ ਪਤਾ ਸੀ ਤੁਹਾਨੂੰ ਵੀ ਇਹ ਗੈਂਗਸਟਰ ਆ, ਇਸ ਤਰ੍ਹਾਂ ਪ- ਕਰਦਾ ਵਾ?
ਇਹ ਸਰ ਜੇ ਪਤਾ ਹੋਵੇ ਤਾਂ ਆਪਣੇ ਬੱਚੇ ਨੂੰ ਸਮਝਾਇਆ ਵੀ ਜਾਂਦਾ, ਇਹ ਸਾਨੂੰ ਇਹ ਨਹੀਂ ਪਤਾ।
ਇਹ ਪ- ਜਿਹੜੇ ਜੰਡਿਆਲੇ ਦੇ ਵਿੱਚ ਕ- ਕਤਲ ਹੋਏ, ਉਹਨਾਂ ਵਿੱਚ ਇਨਵੋਲਵ ਹੈਗਾ ਸੀ ਇਸ ਕੇਸ ਦੇ ਵਿੱਚ, ਇਹ ਗੱਲ ਦਾ ਪਤਾ?
ਇਹ ਸਰ ਮਾਲਕ ਜਾਣਦਾ ਜੀ, ਇਹ ਸਾਨੂੰ ਪਤਾ ਨਹੀਂ।
ਦੱਸਿਆ ਜਾਂਦਾ ਕਿ ਦੋ ਕਿਲੋ ਹੀਰੋਇਨ ਫੜੀ ਗਈ ਉਹਦੇ ਕੋਲ।
ਉਹ ਤੇ ਮਾਲਕ ਨੂੰ ਪਤਾ ਜੀ, ਸਾਨੂੰ ਤੇ ਇਹ ਗੱਲਾਂ ਦਾ ਪਤਾ ਨਹੀਂ।